ਅੱਗੇ ਰੁਖ਼ ਕਰਾਂਗੇ ਕਲਾਨੌਰ ਥਾਣੇ ਦੇ ਪਿੰਡ ਨੜਾਂਵਾਲੀ ਦੇ ਵਿਖੇ ਇੱਕ ਵਿਅਕਤੀ ਦੇ ਵੱਲੋਂ ਰਿਵਾਲਵਰ ਕੱਢ ਕੇ ਪਰਿਵਾਰ ਨੂੰ ਧਮਕਾਉਣ ਦਾ ਦੋਸ਼ ਲਗਾਉਣ ਤੋਂ ਬਾਅਦ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੀੜਤ ਜਗੀਰ ਸਿੰਘ ਦੇ ਅਨੁਸਾਰ ਉਹਨਾਂ ਨੂੰ ਪਿੰਡ ਦਾ ਇੱਕ ਵਿਅਕਤੀ ਬਲਜੀਤ ਸਿੰਘ ਤੰਗ ਪਰੇਸ਼ਾਨ ਕਰਦਾ ਸੀ ਅਤੇ ਬੀਤੇ ਦੇ ਕੁਝ ਦਿਨਾਂ ਤੋਂ ਉਹ ਕੁਝ ਵਿਅਕਤੀਆਂ ਦੇ ਨਾਲ ਆ ਕੇ ਬਹਿਸ ਹੋ ਗਈ ਸੀ। ਜਦੋਂ ਉਹਨਾਂ ਨੇ ਰੋਕਿਆ ਤਾਂ ਉਸਨੇ ਪਿਸਤੌਲ ਕੱਢਣ ਦੇ ਲਈ ਦੂਜੇ ਪਾਸੇ ਡੀਐਸਪੀ ਗੁਰਵਿੰਦਰ ਸਿੰਘ ਨੇ ਦੱਸਿਆ ਹੈ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਅਸੀਂ ਅੱਡੇ 'ਤੇ ਦੁਕਾਨਾਂ ਮੇਰੇ ਵਾਈਫ ਵੀ ਕਰਦੀ ਮਨਜੀਤ ਕੌਰ, ਮੈਂ ਵੀ ਖਾਦ ਦਵਾਈ ਦੀ ਦੁਕਾਨ ਕਰਦਾ ਅੱਡੇ 'ਤੇ। ਸਰ, ਇਹ ਬਲਜੀਤ ਸਿੰਘ ਬੜਾ ਤੰਗ ਕਰਦਾ ਸਰ। ਪਹਿਲਾਂ ਵੀ ਧਮਕੀਆਂ ਦਿੱਤੀਆਂ ਇਹਨੇ ਆਣ ਕੇ। ਸਾਡੀਆਂ ਨਵੀਆਂ ਦੁਕਾਨਾਂ ਅਸੀਂ ਬਣਾਉਣ ਡਏ ਆ, ਮਿੱਟੀ ਪਾਉਣ ਡਏ ਆ, ਉਦੋਂ ਵੀ ਧਮਕੀਆਂ ਦਿੰਦਾ ਸੀ। ਆਪਣੇ ਅਸੀਂ ਥਾਂ 'ਚ ਮਿੱਟੀ ਡਏ ਆ ਪਾਉਣ ਜੀ, ਤੇ ਦੁਕਾਨਾਂ ਵੀ ਆਪਣੀ ਅਸੀਂ ਪੈਲੀ ਹੈ ਸਾਡੀ। ਤੇ ਰਾਤੀ ਵੀ ਇਹਨੇ ਕੋਈ 7:30 ਵਜੇ ਨਾਲ ਆਣ ਕੇ ਮੇਰੀ ਵਾਈਫ ਨੂੰ ਧਮਕੀਆਂ ਦਿੱਤੀਆਂ ਤੇ ਇਹਦੀ ਵੀਡੀਓ ਬਣੀ ਆ, ਪਿਸਤੌਲ ਨਾਲ ਵੀ ਇਹਨੇ ਧਮਕੀਆਂ ਦਿੱਤੀਆਂ ਸਰ। ਤੇ ਅਸੀਂ ਪੁਲਿਸ ਪ੍ਰਸ਼ਾਸਨ ਕੋਲ ਇਹੋ ਹੀ ਮੰਗ ਮੰਗਦੇ ਆ ਵੀ ਸਾਡੀ ਸੁਣਵਾਈ ਹੋਵੇ ਤੇ ਸਾਨੂੰ ਗਰੀਬਾਂ ਨੂੰ ਇਨਸਾਫ ਚਾਹੀਦਾ ਵਾ। ਸਾਡੇ ਬੱਚਿਆਂ ਨੂੰ ਵੀ ਖਤਰਾ ਵਾ, ਸਾਡੇ ਸਾਰੇ ਟੱਬਰ ਨੂੰ ਖਤਰਾ, ਤੇ ਜੇ ਕੁਝ ਹੋ ਗਿਆ ਤੇ ਜ਼ਿੰਮੇਵਾਰ ਬਲਜੀਤ ਸਿੰਘ।
ਜੀ, ਇੱਕ ਵੀਡੀਓ ਵਾਇਰਲ ਹੋਈ ਸੀ, 2 ਮਾਰਚ ਦਾ ਇੰਸੀਡੈਂਟ ਹੈ ਜੀ। ਇਹ ਐਸਐਸਪੀ ਗੁਰਦਾਸਪੁਰ ਸ਼੍ਰੀ ਅਦਿੱਤਿਆ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਫੌਰਨ ਐਫਆਈਆਰ ਰਜਿਸਟਰ ਕੀਤੀ ਹੈ। ਉਹਦੇ ਵਿੱਚ ਵਿਕਟਮ ਮਨਜੀਤ ਕੌਰ ਵਾਈਫ ਆਫ ਜਗੀਰ ਸਿੰਘ ਵਾਸੀ ਨੜਾਲੀ, ਇਹਨਾਂ ਦੀ ਸਟੇਟਮੈਂਟ ਤੇ ਹੀ ਐਫਆਈਆਰ ਰਜਿਸਟਰ ਕਰ ਦਿੱਤੀ ਗਈ ਹੈ। ਤੇ ਅੱਜ ਅਸੀਂ ਜੇ ਇਸ 'ਚ ਦੋਸ਼ੀ ਬਲਜੀਤ ਸਿੰਘ ਸਨ of ਸੂਰਤਾ ਸਿੰਘ ਵਾਸੀ ਨੜਾਵਾਲੀ, ਇਹਨੂੰ ਗ੍ਰਿਫਤਾਰ ਕਰ ਲਿਆ ਜੀ। ਜੀ, ਅੱਜ ਇਹਨੂੰ ਗ੍ਰਿਫਤਾਰ ਕੀਤਾ ਜੀ। ਹਜੇ ਮਾਨਯੋਗ ਅਦਾਲਤ ਤੋਂ ਅਸੀਂ ਇਹਦਾ ਰਿਮਾਂਡ ਲਵਾਂਗੇ, ਉਸ ਤੋਂ ਬਾਅਦ ਇਹਦੀ ਫਰਦਰ ਜਿਹੜੀ ਪੁੱਛਗਿੱਛ ਆਈ ਉਸ ਮੁਤਾਬਕ ਹੀ ਕਾਰਵਾਈ ਕਰਾਂਗੇ ਜੀ। ਹਜੇ ਇਹਦੀ ਅਰੈਸਟ ਪਾਈ ਹੈ ਜੀ ਅੱਜ ਅਸੀਂ। ਜੀ, ਅੱਜ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਾਂਗੇ, ਉਸ ਤੋਂ ਜੱਜ ਸਾਹਿਬ ਤੋਂ ਰਿਮਾਂਡ ਲਵਾਂਗੇ। ਜੋ ਇਹ ਵੀਡੀਓ ਵਿੱਚ ਇਹ ਵੈਪਨ ਯੂਜ਼ ਕਰ ਰਿਹਾ, ਉਹਦੇ ਬਾਰੇ ਕੋਈ ਰਿਕਵਰ।